ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਬਾਈ ਅੱਜ ਸਰਵਿਸ ਕਰਨ ਆਏ ਹੋਏ ਆਪਾਂ। ਟਰੈਕਟਰ ਦਿੱਤਾ ਤਾਂ ਆਪਾਂ ਨੇ ਹੋ ਗਏ ਟਰੈਕਟਰ ਦਿੱਤੇ ਨੂੰ 2-3 ਮਹੀਨੇ। ਤੇ ਆਪਣੇ ਰਿਸ਼ਤੇਦਾਰੀ 'ਚ ਆਏ ਆ ਬਾਈ, ਕਰਨਵੀਰ ਦੇ ਮਾਸੜ ਦੇ ਘਰੇ ਆਏ ਹੋਏ ਆ। ਅੱਗੇ ਵੀ ਇੱਕ ਦੋ ਵਾਰ ਵੀਡੀਓ 'ਚ ਆਏ ਹੋਏ ਆ ਆਪਣੇ ਨਾਲ। ਤੇ ਆਜੋ ਤੁਹਾਡੀ ਕਰਾਉਂਦੇ ਮੁਲਾਕਾਤ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਖਾਲਸਾ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਠੀਕ ਹੈ ਜੀ?
ਹਾਂਜੀ, ਠੀਕ ਹੈ।
ਹੋਰ ਜੀ ਕਿਵੇਂ ਕੰਮ ਕਾਰ?
ਕੰਮ ਕਾਰ ਵਧੀਆ ਵਧੀਆ, ਟਰੈਕਟਰ ਠੀਕ ਠਾਕ ਚੱਲਦਾ ਜੀ।
ਕਣਕ ਵੱਢ ਲਈ?
ਹਾਂਜੀ ਹਾਂ, ਕਣਕ ਵੱਢ ਲਈ।
ਠੀਕ ਆ, ਠੀਕ ਆ। ਮੈਂ ਨਾ ਹੋ ਗਏ ਟਰੈਕਟਰਾਂ ਨੂੰ 3-4 ਮਹੀਨੇ।
ਹਾਂਜੀ ਹਾਂ, ਹੋ ਗਈ ਜੀ।
ਠੀਕ ਆ, ਠੀਕ ਆ। ਪਹਿਲੀ ਸਰਵਿਸ ਕਰੀ ਅੱਜ ਆਪਾਂ ਨੇ?
ਹਾਂ, ਪਹਿਲੀ ਪਹਿਲੀ।
ਠੀਕ ਆ। ਤੇ ਬਾਕੀ ਚਲੋ ਟਰੈਕਟਰ ਬਹੁਤਾ ਚੱਲਿਆ ਤਾਂ ਹੈ ਨਹੀਂ, 70-80 ਘੰਟੇ ਹੀ ਚੱਲਿਆ। ਤੁਹਾਨੂੰ ਕਿਵੇਂ ਠੀਕ ਲੱਗੀ ਚਲਾਈ ਚਲੂਈ?
ਹਾਂਜੀ ਹਾਂ, ਵਧੀਆ ਟਾਈਮ ਵਧੀਆ, ਉਹ ਵੀ ਠੀਕ ਹੈ ਜੀ।
ਡੀਜ਼ਲ ਖਰਚਾ ਵਗੈਰਾ? ਠੀਕ ਆ ਜੀ। ਤੇ ਬਾਕੀ ਚਲੋ ਹਜੇ ਬਾਕੀ ਸਾਲ 2 ਸਾਲ ਵਿੱਚ ਤੁਹਾਨੂੰ ਹੋਰ ਪਤਾ ਲੱਗੂ ਜਿੱਦਾਂ ਵੀ ਟਰੈਕਟਰ ਚਲਾ ਕੇ।
ਹਾਂਜੀ, ਠੀਕ ਹੈ।
ਤੇ ਕਰਨਵੀਰ ਦਾ ਬਾਈ ਮਾਸੜ ਆ, ਤੇ ਕਰਨਵੀਰ ਨੂੰ ਨਾਲ ਲੈ ਕੇ ਆਏ ਸਪੈਸ਼ਲ।
ਹਾਂਜੀ।
ਹੈਂ। ਤੇ ਬਾਕੀ ਆਪਾਂ ਤੁਹਾਨੂੰ ਬਾਈ ਟਰੈਕਟਰ ਵਾਸਤੇ ਸਪੈਸ਼ਲ ਬਾਈ 13 ਦੇ ਹਲ ਬਣਾਏ ਆ। ਪਹਿਲਾਂ ਤੁਹਾਡੇ ਕੋਲ ਕਿਹੜਾ ਟਰੈਕਟਰ ਦਾ ਜੀ?
ਪਹਿਲਾਂ ਸਕਾਟ ਜੀ।
ਸਕਾਟ।
ਹਾਂਜੀ ਹਾਂ,
ਬਾਈ ਸਕਾਟ ਅਸੀਂ ਇਹਨਾਂ ਨੂੰ ਬਹੁਤ ਕਿਹਾ ਵੀ ਸਾਨੂੰ ਵਿੱਚ ਕਟਾ ਦਿਓ, ਪਰ ਬਾਈ ਨੇ ਕਹਿੰਦੇ ਸਕਾਟ ਨਹੀਂ ਦੇਣਾ ਬਾਈ।
ਸਕਾਟ ਬਾਹਰ ਖੜਾ ਜੀ।
ਸਕਾਟ ਵੀ ਸਾਡਾ ਇਹਦੇ ਨਾਲ ਪਿਆਰ ਜੁੜਿਆ ਹੋਇਆ ਵੀ 60, 70, 80 ਹਜ਼ਾਰ ਦਾ ਟਰੈਕਟਰ ਆ, ਵੀ ਵੇਚ ਕੇ ਪੈਸੇ ਪੂਸੇ ਖਰਚ ਹੋ ਜਾਣੇ ਹਨਾ।
ਪਿਆਰ ਹੈ, ਹਾਂਜੀ ਹਾਂ। ਵੈਸੇ ਖਰਚਾ ਨਹੀਂ,
ਚਲੋ ਬਾਈ ਤੁਹਾਡਾ ਕੰਮ ਵੀ ਦਿੰਦਾ ਉਹ ਹਨਾ, ਜਿੱਦਾਂ ਮਾੜੇ ਮੋਟੇ ਛੋਟੇ ਮੋਟੇ ਕੰਮ।
ਕੰਮ ਵੀ ਦਿੰਦਾ। ਹਾਂਜੀ ਹਾਂ, ਛੋਟੇ ਕੰਮ ਕਰਨੇ ਤਾਂ ਬਹੁਤ ਵਧੀਆ ਜੀ।
ਹਾਂ, ਜਿੱਦਾਂ ਚਲੋ ਆਹ ਟਰੈਕਟਰ ਬੜਾ, ਇਹਦਾ ਥੋੜਾ ਖਰਚਾ ਵੱਧ ਹੈ, ਛੋਟੇ ਮੋਟੇ ਕੰਮਾਂ ਨੂੰ ਅਸੀਂ ਉਹ ਚੱਕਦੇ ਹਾਂ, ਠੀਕ ਨਹੀਂ?
ਹੂੰ। ਉਹ ਚੱਕਦੇ।
ਉਹ ਵੀ ਚਲੋ ਬਹੁਤ ਵਧੀਆ ਗੱਲ ਆ, ਤੁਸੀਂ ਨਹੀਂ ਵੇਚਿਆ ਹੈਗਾ।
ਹਾਂਜੀ ਹਾਂ।
ਠੀਕ ਹੈ ਜੀ। ਆਹ ਹਲ ਬਣਾਇਆ ਬਾਈ ਸਪੈਸ਼ਲ ਇਹਦੇ ਵਾਸਤੇ ਬਣਾਇਆ ਬਾਈ ਹੁਣ?
ਹਾਂਜੀ ਹਾਂਜੀ, 13 ਬਣਾਏ।
13 ਦੇ ਬਣਾਏ ਹਨਾ ਜੀ? ਕਿੱਥੋਂ ਬਣਾਏ ਜੀ ਇਹ?
ਇਹ ਮੋਰਿੰਡੇ ਦੇ ਜੀ।
ਮੋਰਿੰਡੇ ਦੇ ਬਣਾਏ ਬਾਈ, 13 ਦੇ ਹਲ ਬਣਾਏ ਨੇ ਦੇਖੋ ਸਪੈਸ਼ਲ।
ਹਾਂਜੀ,
ਦੋ ਹਲ ਯਾਨੀ ਕਿ ਚੱਕਵੇਂ ਕਰ ਲਏ, 11 ਹਲ ਯਾਨੀ ਕਿ ਹਾਜ਼ਰ ਹੈ 24 ਘੰਟੇ।
ਚੱਕਵੇਂ। ਹੂੰ। ਦੂਏ ਠੀਕ।
ਠੀਕ ਆ। ਬਾਕੀ ਬਾਈ ਆਪਾਂ ਥੋੜਾ ਜਿਹਾ ਬਾਈ ਹੈਗੀ ਕਿਤੇ ਜਗ੍ਹਾ ਪਾਉਣ ਨੂੰ ਮਾੜੀ ਮੋਟੀ?
ਹਾਂਜੀ, ਇਹ ਤਾਂ ਹੈ ਜੀ ਉਰੀ ਬਾਲੋ ਨਹੀਂ ਤਾਂ ਪਰਾਂ ਚੱਲਦੇ, ਉੱਥੇ ਬਾਇਆ ਬਈ ਹੈ, ਉਹ ਥੱਲੇ ਚੱਲਦੇ।
ਅੱਛਾ ਠੀਕ ਆ, ਠੀਕ ਆ।
13 ਲਾ ਕੇ ਦਿਖਾਈਏ? ਨਹੀਂ ਬਣਾਈਏ 13 ਲਾ ਕੇ।
ਨਾ ਇਹ ਚ 11 ਚ ਦਿਖਾ ਦਿੰਦੇ ਆਏ ਆ ਬਾਈ, ਹਜੇ ਜ਼ਮੀਨ ਉਹ ਆ ਨਾ ਥੋੜੀ ਜਿਹੀ ਪੂਰੀ ਆ, 11 ਚ ਦਿਖਾ ਦਿੰਦੇ, ਜੇ ਆਪਾਂ ਨੂੰ ਲੋਡ ਲੱਗੀ ਤਾਂ ਆਪਾਂ ਫਿਰ 13 ਬਣਾ ਲਵਾਂਗੇ, ਕੋਈ ਗੱਲ ਨਹੀਂ।
ਹਾਂ,
ਲੈ ਬਾਈ ਛਤਰੀ ਵੀ, ਹਾਂ ਛਤਰੀ ਲਵਾ ਲਈ।
ਲਾਈਟਾਂ ਰਹਿ ਗਈਆਂ।
ਛਤਰੀ ਵੀ ਬਾਈ ਨੂੰ ਇੱਕ ਨਹੀਂ ਮਿਲ ਗਈ ਕਿਤੇ ਤੇ ਇਹ ਚੱਲਦੀ ਉਹ ਰਿਸ਼ਤੇਦਾਰੀ ਚੋਂ ਹੀ।
ਰਿਸ਼ਤੇਦਾਰੀ ਜੋ।
ਉਹ ਡਾਊਨ ਸੀਲਿੰਗ ਕਹਿੰਦੇ ਨੇ ਬਾਈ, ਡਾਊਨ ਸੀਲਿੰਗ ਹੋਈ ਹੋਈ ਆ।
ਡਾਊਨ ਸੀਲਿੰਗ
ਠੀਕ ਆ। ਥੱਲੇ ਬਾਈ ਨਕਸ਼ਾ ਬਣਿਆ ਉਹਦੇ ਪੰਜਾਬ ਦਾ ਹੈ ਕਰਨ ਵੀਰ।
ਹਾਂ। ਹਾਂ, ਇਹ ਮੋਹਾਲੀ ਸ਼ਹਿਰ ਹੈ।
ਬਾਕੀ ਸਰਵਿਸ ਬਾਈ ਪਹਿਲੀ ਕਰਤੀ, ਤੇਲ ਐਨ ਪੂਰਾ ਜਿੰਨਾ ਇਹ ਚ 12 ਲੀਟਰ ਇੰਜਣ ਆਇਲ ਪੈਂਦਾ। ਬਾਕੀ ਇੰਜਣ ਤੁਹਾਨੂੰ ਪਤਾ ਹੀ ਹੈ, ਇਹ ਚ ਜਿਹੜਾ ਆਉਂਦਾ ਉਹੀ ਆਪਣਾ ਜੀਟਰ ਵਾਲਾ ਇੰਜਣ ਆਉਂਦਾ। ਤੇ 12 ਲੀਟਰ ਤੇਲ, ਦੋਨੇ ਫਿਲਟਰ ਜੀ, ਹਾਈਡ੍ਰੋਲਿਕ ਆਇਲ ਵਾਲਾ ਫਿਲਟਰ। ਤੇ ਬਾਈ ਆਹ ਜੁਗਾੜ ਇੱਕ ਬਹੁਤ ਵਧੀਆ ਲੱਗਿਆ, ਅੱਜ ਤੱਕ ਜਿੰਨੇ ਨੇ ਵੀ ਟਰੈਕਟਰ ਲਿਆ ਕਿਸੇ ਨੇ ਨਹੀਂ ਕਰਾਇਆ ਹੈਗਾ। ਤੇ ਮੇਰੇ ਹਿਸਾਬ ਨਾਲ ਕਰਨ ਵੀ 200 ਟਰੈਕਟਰ ਵੇਚਤਾ ਆਹ ਕੰਮ ਦੇ ਲਾ ਬਾਈ, ਬਾਈ ਨੇ ਕਰਾਇਆ। ਆਹ ਦੇਖੋ ਜੀ, ਕੱਟ ਆਫ।
ਕੱਟ ਆਫ ਹੁੰਦਾ ਜੀ ਇਹ ਤਾਂ।
ਗੱਲ ਕਹਾਣੀ ਕੋਈ ਬਹੁਤੀ ਇਹ ਮਹਿੰਗਾ ਆਈਟਮ ਨਹੀਂ ਹੈਗਾ, ਠੀਕ ਹੈ। ਜਿੱਦਾਂ ਜਿੱਦਾਂ ਬਾਈ ਮੰਨ ਕੇ ਚਲੋ ਵਿੱਚ ਨੂੰ ਮਹੀਨਾ ਡੇਢ ਮਹੀਨਾ ਆਪਾਂ ਨੂੰ ਟਰੈਕਟਰ ਦੀ ਕੋਈ ਵਰਤੋਂ ਨਹੀਂ ਹੁੰਦੀ, ਟਰੈਕਟਰ ਖੜਦਾ ਆਪਣਾ, ਕੁਛ ਨਹੀਂ ਕਰਨਾ ਬਾਈ।
ਹੂੰ ਹੂੰ। ਹਾਂਜੀ ਹਾਂ। ਕੱਟ ਆਫ ਹੁੰਦਾ ਜੀ ਇੱਦਾਂ।
ਇੱਕ ਤਾਂ ਹੁੰਦਾ ਆਪਾਂ ਕਈ ਹੁੰਦੇ ਬੈਟਰੀ ਦੀ ਤਾਰ ਖੋਲ੍ਹ ਦਿੰਦੇ ਆ ਜੀ, ਹਨਾ, ਇਹਨੂੰ ਇੱਥੋਂ ਆਏ ਬਸ ਸੁੱਚ ਘੁਮਾ ਦੇਣੀ, ਤੁਹਾਡਾ ਟਰੈਕਟਰ ਹੋ ਜਾਣਾ। ਜਿੱਦਾਂ ਕਿਤੇ ਬਾਈ ਬਾਹਰ ਵੀ ਆਪਾਂ ਟਰੈਕਟਰ ਖੜਾਉਂਦੇ ਪਾਰਕਿੰਗ 'ਚ, ਹਨਾ ਜੀ, ਉੱਥੇ ਵੀ ਆਪਾਂ ਇਹ ਮਤਲਬ ਕਿ ਆਪਾਂ ਨੂੰ ਉਹਦੇ 'ਚ ਫਾਇਦੇ 'ਚ ਹੈ।
ਹਾਂਜੀ ਹਾਂ।
ਨਹੀਂ ਬਾਈ ਕਈ ਵਾਰ ਜੇ ਆਪਣਾ ਬੈਟਰੀ ਲੱਗੀ ਵੀ ਹੈ, ਜੇ ਚਾਬੀ ਵੀ ਨਹੀਂ, ਉਹ ਉੱਥੋਂ ਤੋਂ ਸਟਾਰਟ ਹੋ ਕੇ ਟਰੈਕਟਰ ਸਟਾਰਟ ਹੋ ਜਾਂਦਾ।
ਹਾਂਜੀ ਹਾਂ।
ਆਹ ਬਹੁਤ ਵਧੀਆ ਤਰੀਕਾ ਬਾਈ। ਮੇਰੇ ਹਿਸਾਬ ਕਿੰਨੇ ਕੁ ਦੀ ਹੋ ਗਈ ਬਾਈ ਸੁੱਚ ਇਹ?
ਇਹ 700 ਦੀ।
ਬਸ ਪੰਜ ਛੇ, ਹਾਂ, ਜਾਣੀ ਕਿ 600-700 ਦੀ ਆਈਟਮ ਆ ਸਾਰੀ। ਦੇਖ ਲਓ ਵੀ ਇਹਦੇ ਨਾਲ ਇਹ ਆਪਣਾ ਉਹ ਕਰਕੇ ਜਾਣੀ ਕਿ ਵੀ ਆਪਣੀ ਬੈਟਰੀ ਦੀ ਵੀ ਲਾਈਫ ਵੱਧਦੀ ਹੈ ਨਾ, ਉਹ ਵੀ ਸੇਫਟੀ ਆ ਟਰੈਕਟਰ ਦੀ।
ਹਾਂਜੀ ਹਾਂ। ਸੇਫਟੀ ਹਾਂ।
ਹਾਂ ਠੀਕ ਹੈ। ਬਾਕੀ ਬਾਈ ਬੰਪਰ ਬੂੰਪਰ ਲਵਾਤਾ ਟਰੈਕਟਰ ਐ ਰੈਡੀ ਕਰਾਤਾ, ਰਾਜ ਕਰੇਗਾ ਰਾਜ ਖਾਲਸੇ ਦਾ। ਠੀਕ ਹੈ ਜੀ। ਬਾਕੀ ਇੱਧਰ ਬਾਈ ਦੋ ਡੀਜ਼ਲ ਫਿਲਟਰ ਆ, ਪਹਿਲੀ ਸਰਵਿਸ ਤੇ ਆਪਾਂ ਸਿਰਫ ਆਹੀ ਦੋ ਤਿੰਨ ਚੀਜ਼ਾਂ ਚੇਂਜ ਕਰਦੇ ਆ, ਤੇ ਬਾਕੀ ਜੇ ਅਗਲੀ ਸਰਵਿਸ ਕਰਦੇ ਆ ਆਪਾਂ 250 300 ਘੰਟੇ ਤੇ ਬਾਅਦ। ਠੀਕ ਹੈ ਜੀ। ਬਾਕੀ ਆਜੋ ਆਪਾਂ ਤੁਹਾਨੂੰ ਮਾੜਾ ਮੋਟਾ ਦਿਖਾਉਂਦੇ ਹਾਂ ਚਲਾ ਕੇ ਟਰੈਕਟਰ, ਕਿੱਦਾਂ ਦੀ ਟਰੈਕਟਰ ਦੀ ਪਰਫਾਰਮੈਂਸ ਹੈ। ਕਈ ਬਾਈ ਕਹਿੰਦੇ ਤੁਸੀਂ ਨਵਿਆਂ ਦੀ ਵੀਡੀਓ ਡੇਲੀ ਪਾਈ ਜਾਂਦੇ ਬਾਈ, ਕਦੇ ਮਾੜਾ ਮੋਟਾ ਚੱਲਦੇ ਦੀ ਵੀ ਦਿਖਾਇਆ ਕਰੋ ਵੀ ਕਿਵੇਂ ਖੇਤ ਮਾ ਕਿਵੇਂ ਚੱਲਦਾ। ਟਰੈਕਟਰ ਨੇ ਤਾਂ ਖੇਤ ਮਾ ਹੀ ਚੱਲਣਾ ਬਾਈ, ਅਸਲ 'ਚ ਤਾਂ ਖੇਤ ਮਾ ਚੱਲੇ ਦੀ ਪਤਾ ਲੱਗਦਾ ਵੀ ਕਿਆ ਜ਼ੋਰ ਹੈ, ਕਿਆ ਹਿਸਾਬ ਕਿਤਾਬ ਹੈ।
ਉਹਨੂੰ ਚਾਬੀ ਲੈ ਆਉਂਦੇ ਆ।
ਇਹ ਲੈ ਬਾਈ ਖੇਤ 'ਚ ਆ ਗਏ, ਸਾਨੂੰ ਖੇਤ ਤਾਂ ਕੋਈ ਵੈਸੇ ਮਿਲਿਆ ਨਹੀਂ ਹੈਗਾ। ਆਹ ਖੇਤ ਹੈ ਵੀ ਕੱਖ ਜਿਹਾ ਜੰਮਿਆ ਥੋੜਾ ਥੋੜਾ ਇਹ 'ਚ। ਹਲ ਕਰ ਲਏ ਬਾਈ ਅਸੀਂ, 13 ਦੇ ਹਲ ਬਣਾਤੇ ਹੁਣ ਇਹ। ਠੀਕ ਹੈ ਜੀ। ਤੇ ਹਲ ਵੀ ਬਾਈ ਮੇਰੇ ਹਿਸਾਬ ਨਾਲ ਸੌਖੇ ਜਿਹੇ ਹਲ, ਹਿੱਲਦੇ ਵੀ ਨਹੀਂ ਹੈਗੇ। ਬਾਈ ਕਿੰਨਾ ਵਜਨ ਹੋਊਗਾ ਹਲਾਂ ਦਾ?
4 ਕੁਇੰਟਲ ਜੀ।
4 ਕੁਇੰਟਲ। ਵਾਹ ਜੀ ਵਾਹ, ਬਹਿ ਜਾ ਬਹਿ ਜਾ ਹੀ ਕਰਾਤੀ। ਤੇ ਲੈ ਬਾਈ ਹੁਣ ਤੁਹਾਨੂੰ ਕਰਨ ਵੀ ਦਿਖਾਊਗਾ ਟਰੈਕਟਰ ਚਲਾ ਕੇ। ਕਿਹੜਾ ਗੇਅਰ ਪਾਊਂਗਾ ਅੜੀ? ਲੋ ਪਾ, ਲੋ ਪਾ, ਤੀਆ ਲੋ ਪਾ, ਤੀਆ ਲੋ। ਹਾਂ ਬਾਈ ਜ਼ਮੀਨ ਇੰਨੀ ਡਾਕਰ ਆ, ਜਿੰਨੀ ਤੁਸੀਂ ਕਹਿ ਲਓ ਉਨੀ ਡਾਕਰ ਜ਼ਮੀਨ ਆ। ਚੌਥਾ ਪਾ ਦੇ। ਜ਼ਮੀਨ ਬਹੁਤ ਡਾਕਰ ਆ ਬਾਈ, ਬਹੁਤ ਹੀ ਜ਼ਿਆਦਾ ਡਾਕਰ ਜ਼ਮੀਨ ਆ। ਉਰੇ ਲੱਗ ਪੱਠੇ ਬਹੁਤ ਆ ਬਾਈ ਨੇੜੇ ਤੇੜੇ, ਤਾਂ ਕਰਕੇ ਜ਼ਮੀਨ ਉਰੇ ਮਿੱਟੀ ਮੁੱਟੀ ਚੱਕ ਹੋਈ ਵੀ ਜ਼ਮੀਨਾਂ ਥੱਲੇ ਵਾਲੀ ਮਿੱਟੀ ਨਿਕਲੀ ਹੋਈ ਆ। ਪੂਰੇ ਫਾਲੇ ਛੱਡੇ ਹੋਏ ਆ ਥੱਲੇ ਬਾਈ। ਕੁਝ ਖੇਤ ਵੀ ਐਨ ਪੂਰੇ ਹਾਰਡ ਆ ਬਾਈ, ਬਈ ਵੀ ਨਹੀਂ ਹੈਗੀ ਜ਼ਮੀਨ। ਲੈ ਬਾਈ ਚੱਕਰ ਵੀ ਬਾਈ ਆਪਾਂ ਨੇ ਬਹੁਤੇ ਜ਼ਿਆਦਾ ਨਹੀਂ ਕਰੇ ਵੇ, ਨਾਰਮਲ ਚੱਕਰਾਂ ਤੇ ਟਰੈਕਟਰ ਚੱਲਦਾ 1500-1600 ਚੱਕਰਾਂ ਤੇ। ਤੇ ਆਪਾਂ ਕੋਈ ਉਹ ਨਹੀਂ ਕਰ ਰਹੇ, ਕਿਸੇ ਟਰੈਕਟਰ ਨਾਲ ਨਹੀਂ ਕੰਪੈਰੀਜ਼ਨ ਕਰ ਰਹੇ ਆਪਾਂ, ਸਿਰਫ ਤੁਹਾਨੂੰ ਇੱਕ ਬਸ ਸਿਰਫ ਚਲਾ ਕੇ ਦਿਖਾ ਰਹੇ ਹਾਂ। ਦੇਖੋ ਬਾਈ, ਸਪਰਿੰਗ ਵਾਲੇ ਹਲਾਂ ਦਾ ਆਹੀ ਫਾਇਦਾ ਹੈ ਬਾਈ, ਜਿੱਥੇ ਕਿਤੇ ਕੋਈ ਚੀਜ਼ ਆ ਜਾਂਦੀ ਆ ਥੋੜੇ ਦਮ ਦੇ ਦਿੰਦੇ ਆ। ਠੀਕ ਹੈ ਜੀ।
ਤੇ ਲੈ ਬਾਈ, ਆਪਾਂ ਤੁਹਾਨੂੰ ਚਲਾ ਕੇ ਦਿਖਾਇਆ ਆਪਾਂ ਨੇ ਬਾਈ। ਬਾਕੀ ਗੱਲ ਆਪਾਂ ਦੱਸ ਦਈਏ ਵੀ ਆਪਾਂ ਨੇ ਕਿਸੇ ਟਰੈਕਟਰ ਨਾਲ ਇਹਦਾ ਉਹ ਨਹੀਂ ਕਰਿਆ, ਕੰਪੈਰੀਜ਼ਨ ਨਹੀਂ ਕਰਿਆ। ਸਿਰਫ 1500 ਚੱਕਰ ਤੇ ਟਰੈਕਟਰ ਚਲਾਇਆ ਆਪਾਂ ਨੇ, ਸਿਰਫ ਨਾਰਮਲੀ ਆਪਾਂ ਤੁਹਾਨੂੰ ਵਾਹ ਕੇ ਦਿਖਾਇਆ। ਬਾਕੀ ਜ਼ਮੀਨ ਪੂਰੀ ਡਾਕਰ ਹੈ, ਐਂ ਨਹੀਂ ਹੈਗੀ ਵੀ ਜ਼ਮੀਨ ਜਾਂ ਜ਼ਮੀਨ ਵਾਹੀ ਹੋਈ ਤੀ। ਤੇ ਆਪਾਂ ਸਿਰਫ ਤੁਹਾਨੂੰ ਇੱਕ ਟਰੈਕਟਰ ਦੀ ਉੱਦਾਂ ਦਿਖਾਇਆ ਵੀ ਟਰੈਕਟਰ ਦਾ ਕਿੰਨਾ ਕੁ ਤੋਰਾ ਹੈ, ਕਿਆ ਹਿਸਾਬ ਕਿਤਾਬ ਹੈ। ਠੀਕ ਹੈ ਜੀ। ਬਾਕੀ ਜੋਰ ਦੇ ਪੱਖ 'ਚ ਟਰੈਕਟਰ ਠੀਕ ਆ, ਵਧੀਆ ਹੈ। ਬਾਕੀ ਜੇ ਟਰੈਕਟਰ ਬਾਈ ਚੰਗੀ ਤਰ੍ਹਾਂ ਜਿੱਕਣਾ ਹੁੰਦਾ ਟਰੈਕਟਰ ਬਾਈ ਖੁੱਲਿਆ ਵੀ ਨਹੀਂ ਹੈ ਚੰਗੀ ਤਰ੍ਹਾਂ, ਅਜੇ ਨਵਾਂ ਹੀ ਟਰੈਕਟਰ ਆ।
ਖੁੱਲੇ ਵੀ ਨਹੀਂ, ਹਾਂ।
2-3 ਮਹੀਨੇ ਹੋਏ ਚਲਾਏ ਨਹੀਂ ਇੰਨਾ ਬਾਈਆਂ ਨੇ।
ਹਾਂ, ਬਾਕੀ ਜਿੱਕਣਾ ਬਾਈ ਕਈ ਟਰੈਕਟਰ ਦੂਜੇ ਹੁੰਦੇ ਕਹਿੰਦੇ ਨੇ ਵੀ ਡੈਮੋ ਵਾਲਾ ਟਰੈਕਟਰ, ਡੈਮੋ ਵਾਲਾ ਨਹੀਂ ਹੈਗਾ। ਜਿੱਦਾਂ ਦਾ ਟਰੈਕਟਰ ਓਰੀਜਨਲ ਕੰਪਨੀ ਤੇ ਆਇਆ ਵਾ, ਉਦਾਂ ਦੀ ਟਰੈਕਟਰ ਹੈ। ਇਹਦੀ ਹਜੇ ਤੱਕ ਰੇਸ ਨੂੰ ਕਿਸੇ ਚੀਜ਼ ਨੂੰ ਚਾਬੀ ਨਹੀਂ ਲੱਗੀ ਵੀ। ਤੇਲ ਵੀ ਪਹਿਲਾਂ ਅੱਜ ਬਦਲਿਆ ਇਹਦਾ।
ਹਾਂਜੀ ਹਾਂਜੀ
ਤੇ ਬਾਕੀ ਆਪਾਂ ਤਾਂ ਸਿਰਫ ਜਿਹੜੇ ਜਿੱਦਾਂ ਆਪਾਂ ਵੀਡੀਓ ਲੋਕ ਵੀਰ ਕਹਿੰਦੇ ਹੁੰਦੇ ਵੀਡੀਓ 'ਚ ਬਾਈ ਤੁਸੀਂ ਚੱਲਦਾ ਨਹੀਂ ਦਿਖਾਉਂਦੇ, ਸਿਰਫ ਤਾਂ ਦਿਖਾਉਣਾ ਆਇਆ ਟਰੈਕਟਰ। ਹਜੇ ਬਾਈ ਖੇਤ ਵੀ ਨਹੀਂ ਹੈ ਬਾਕੀ ਚੰਗੀ ਤਰ੍ਹਾਂ ਵਾਹੇ ਬੂਹੇ ਹੋਏ, ਹਜੇ ਕਣਕ ਦੀ ਸਾਡੇ ਕੋਲ ਚੱਲਦੀ ਹੈ ਨਾ। ਕਿਸੇ ਦਿਨ ਹੋਰ ਕਿਸੇ ਮਸ਼ੀਨ ਤੇ ਜਾਂ ਕਿਸੇ ਚੀਜ਼ ਤੇ ਮੌਕਾ ਮਿਲਿਆ, ਉਹ ਵੀ ਆਪਾਂ ਵੀਡੀਓ ਬਣਾ ਕੇ ਦਿਖਾਵਾਂਗੇ। ਤੇ ਬਾਕੀ ਚਲੋ ਬਾਈ ਨੇ ਆਪਣੇ ਲੋਕਲ, ਬਾਕੀ ਆਪਣੇ ਜਿੰਨੇ ਬਾਈ ਲੋਕਲ ਟਰੈਕਟਰ ਦਿੱਤੇ ਪਏ ਆ ਸਾਡੇ, ਜ਼ਿਆਦਾਤਰ ਸਾਰੇ ਟਰੈਕਟਰ ਜਿੰਨੇ ਵੀ ਲਗਭਗ 200 ਟਰੈਕਟਰ ਵੇਚਿਆ ਹੋਇਆ, 200 ਚੋਂ ਲਗਭਗ ਸਾਡੇ 170 80 ਟਰੈਕਟਰ ਸਾਡੇ ਲੋਕਲ ਵਿਕੇ ਹੋਏ ਆ। ਠੀਕ ਹੈ ਜੀ। ਲੋਕਲ ਯਾਨੀ ਕਿ ਸਾਡੇ 20-30 ਕਿਲੋਮੀਟਰ ਏਰੀਏ 'ਚ। ਬਾਕੀ ਜਿਨ੍ਹਾਂ ਕੋਲ ਵੀ ਟਰੈਕਟਰ ਗਏ ਹੋਏ ਆ, ਜਿਹੜਾ ਮਰਜ਼ੀ ਵੀਰ ਜਾ ਕੇ ਜਿੱਥੋਂ ਮਰਜ਼ੀ ਟਰੈਕਟਰ ਬਾਰੇ ਬਾਈ ਪਤਾ ਕਰ ਸਕਦਾ। ਠੀਕ ਹੈ ਜੀ।
ਹਾਂਜੀ ਹਾਂ।
ਤੇ ਬਾਕੀ ਸਭ ਨੂੰ ਵੀ ਡੀਲਰਸ਼ਿਪ ਪਤਾ ਹੀ ਆ ਬਾਈ, ਰੋਪੜ ਹੈ। ਤੇ ਕੋਈ ਵੀ ਚਾਹਵਾਨ ਹੋਇਆ, ਕਿਸੇ ਨੇ ਊਂ ਵੀ ਟਰੈਕਟਰ ਦਾ ਡੈਮੋ ਲੈਣਾ ਹੈ ਤਾਂ ਬਾਈ ਦਾ ਪਿੰਡ ਮਗਰੋੜ ਪਿੰਡ ਹੈ ਜੀ, ਰੋਪੜ ਦੇ ਬਿਲਕੁਲ, ਸਾਡਾ ਰੋਪੜ 'ਚ ਪੈ ਗਿਆ, 3-4 ਕਿਲੋਮੀਟਰ ਹੈ ਬਾਈ।
ਹਾਂਜੀ ਹਾਂਜੀ,
ਤੇ ਮਗਰੋੜ ਪਿੰਡ ਹੈ, ਜਦੋਂ ਮਰਜ਼ੀ ਆ ਕੇ ਬਾਈ ਕੋਲ ਆ ਕੇ ਟਰੈਕਟਰ ਦਾ ਗੱਲਬਾਤ ਕਰਕੇ ਜਦੋਂ ਮਰਜ਼ੀ ਡੈਮੋ ਲੈ ਸਕਦਾ, ਜੇ ਕਿਸੇ ਨੇ ਊਂ ਦੇਖਣਾ ਹੋਵੇ, ਟੈਸਟ ਕਰਨਾ ਹੋਵੇ ਟਰੈਕਟਰ। ਠੀਕ ਹੈ ਜੀ। ਬਾਕੀ ਸਾਡੇ ਹੋਰ ਬਹੁਤ, ਸਾਡੇ ਇੱਧਰ ਭੈਰੋ ਮਾਜਰਾ ਪਿੰਡ ਆ, ਉੱਥੇ ਆਪਣੇ 3-4 ਟਰੈਕਟਰ ਗਏ ਹੋਏ ਆ ਜੀ। ਠੀਕ ਹੈ ਜੀ। ਯਾਨੀ ਕਿ ਜਿੱਥੇ ਆਪਣਾ ਇੱਕ ਟਰੈਕਟਰ ਗਿਆ, ਉੱਥੇ ਸਾਰੇ 2 3 2 3 4 ਟਰੈਕਟਰ ਗਏ ਨੇ ਸਾਰੇ ਜਗ੍ਹਾ। ਠੀਕ ਹੈ ਜੀ। ਬਾਕੀ ਬਾਈ ਇਹਨਾਂ ਦਾ ਪਿੰਡ ਵੀ ਬਹੁਤ ਜਣਿਆਂ ਨੇ ਜਿਨ੍ਹਾਂ ਨੇ ਟਰੈਕਟਰ ਦੇਖਿਆ ਚਲਾ ਕੇ, ਸਾਰਿਆਂ ਨੇ ਪਸੰਦ ਕਰਿਆ। ਤੇ ਬਾਕੀ ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ। ਤੇ ਲੋ ਬਾਈ, ਇੱਧਰ ਬਾਈ ਇਹਨਾਂ ਦੇ ਖੇਤਾਂ ਦੇ ਨਾਲੇ ਨਾ ਜਮਾਂ ਹੀ ਆਹ ਦੇਖੀ ਆਪਾਂ ਨੇ ਮੂੰਗੀ ਲਾਈ ਹੋਈ, ਮੂੰਗੀ ਹੈ ਤੇ ਨਾਲੇ ਵਿੱਚ ਗੰਨੇ ਦੀ ਬਿਜਾਈ ਕਰੀ ਹੋਈ ਹੈ ਜੀ। ਤੇ ਮੈਂ ਕਿਹਾ ਚੱਲ ਬਾਈ ਵੀਡੀਓ ਬਣਾਈ ਲਈ ਇਹਦੀ ਆਪਾਂ। ਤੇ ਮੂੰਗੀ ਨੂੰ ਦੇਖੋ ਬਾਈ ਫਲੀਆਂ ਲੱਗ ਗਈਆਂ ਹੁਣ, ਮੂੰਗੀ ਥੋੜੀ ਗੇਤੀ ਲੱਗੀ ਵੀ ਹੈ ਵੈਸੇ ਇਹ। ਤੇ ਗੰਨਾ ਵੀ ਬਹੁਤ ਵਧੀਆ ਜੰਮਿਆ ਹੋਇਆ ਦੇਖੋ ਲਾਈਨਾਂ ਦੇ ਵਿੱਚ। ਤੇ ਮੂੰਗੀ ਦੀ ਬਾਈ ਤੁਹਾਨੂੰ ਪਤਾ ਫਸਲ ਵੱਧ ਤੋਂ ਵੱਧ 70 70 75 ਦਿਨ ਲੈ ਜਾਂਦੀ, 80 ਦਿਨ ਇਹ। ਤੇ ਜਿਹੜੀ ਮੂੰਗੀ ਹੁਣ ਲਾ ਰਹੇ ਕਣਕ ਵੱਢ ਕੇ, ਇਹ ਕਈ ਵਾਰ ਬਾਈ ਮੀਂਹ ਮੂੰਹ ਨਾਲ ਖਰਾਬ ਹੋ ਜਾਂਦੀ ਆ। ਹਾਂ ਬਾਈ,
ਮੂੰਗੀ।
ਚੱਲ ਚੱਲ ਆ ਗਏ ਬਾਈ। ਆ ਦੇਖ ਲੈ, ਡਬਲ ਕੰਮ ਕਰਿਆ ਵਾ ਗੰਨੇ 'ਚ ਹਨਾ। ਪਰ ਬਾਈ ਗੰਨੇ ਨੂੰ ਤੇ ਮੂੰਗੀ ਨੂੰ ਇਸ ਟਾਈਮ ਸੁੰਡੀ ਪਈ ਹੋਈ, ਦੋਨਾਂ ਚੀਜ਼ਾਂ ਨੂੰ ਸਪਰੇਅ ਮੰਗਦੀਆਂ ਨੇ ਇਹ। ਇੱਕ ਪੰਗਾ ਹੋਰ ਹੈ ਸਭ ਤੋਂ ਵੱਡਾ ਬਾਈ, ਹੁਣ ਇਸ ਟਾਈਮ ਗੰਨਾ ਮੰਗ ਰਿਹਾ ਪਾਣੀ, ਗੰਨਾ ਮੰਗ ਰਿਹਾ ਇਸ ਟਾਈਮ ਪਾਣੀ, ਨਾਲੇ ਮੰਗ ਰਿਹਾ ਸਪਰੇਅ। ਮੂੰਗੀ ਨਹੀਂ ਪਾਣੀ ਮੰਗਦੀ, ਮੂੰਗੀ ਕਹਿੰਦੀ ਮੈਨੂੰ ਸੁੱਕਾ ਚਾਹੀਦਾ। ਆਹ ਇੱਕ ਇਹਦਾ ਬਹੁਤ ਬੜਾ ਪੰਗਾ ਹੈ। ਤੇ ਇਹਦਾ ਇੱਕ ਸਭ ਤੋਂ ਵਧੀਆ ਕਾਰਨ ਹੋਰ ਹੋ ਸਕਦਾ, ਜਿਵੇਂ ਕਿ ਆਪਾਂ ਨਾ ਖਾਲਾਂ ਵਿੱਚ ਗੰਨਾ ਲਾ ਦਈਏ ਤੇ ਮੂੰਗੀ ਹੋਵੇ ਬੈੱਡਾਂ ਤੇ, ਫੇਰ ਥੋੜ੍ਹੀ ਜਿਹੀ ਮੂੰਗੀ ਨੂੰ ਬੱਚਤ ਰਹਿ ਜਾਂਦੀ ਆ, ਕਿਉਂਕਿ ਮੂੰਗੀ ਨੇ ਹਜੇ ਵੀ ਬਾਈ ਮੇਰੇ ਹਿਸਾਬ ਨਾਲ ਮਹੀਨਾ ਹੋਰ ਖੜਨਾ ਆਰਾਮ ਨਾਲ ਇਹਨੇ। ਤੇ ਗੰਨਾ ਫਿਰ ਬਿਨਾਂ ਪਾਣੀ ਦੇ ਬਾਈ ਗੰਨੇ ਦੀ ਗਰੋਥ ਨਹੀਂ ਹੁੰਦੀ, ਗੰਨਾ ਘੱਟ ਫੁੱਟਦਾ। ਬੈੱਡਾਂ ਵਾਲਾ ਤਰੀਕਾ ਸਭ ਤੋਂ ਵਧੀਆ, ਜੇ ਆਪਾਂ ਬੈੱਡਾਂ 'ਤੇ ਲਾਉਂਦੇ ਨਾ, ਬੈੱਡਾਂ 'ਤੇ ਮੂੰਗੀ ਬੈੱਡ 'ਤੇ ਹੋਵੇ, ਗੰਨਾ ਵਿੱਚ ਹੋਵੇ ਖਾਲ ਦੇ, ਫਿਰ ਗੰਨੇ ਨੂੰ ਪਾਣੀ ਲੱਗੀ ਜਾਂਦਾ, ਮੂੰਗੀ ਨੂੰ ਸਿਰਫ ਮਾੜੀ ਮੋਟੀ ਸਲਾਬ ਜਾਂਦੀ ਹੈ। ਜੇ ਮੂੰਗੀ ਨੂੰ ਪਾਣੀ ਲੱਗਦਾ ਫਿਰ ਮੂੰਗੀ ਉੱਕਣਾ ਹੁੰਦੀ ਨਹੀਂ। ਮੂੰਗੀ ਅਸਲ 'ਚ ਸੁੱਕਾ ਹੀ ਮੰਗਦੀ ਹੈ ਇਹ ਜ਼ਿਆਦਾਤਰ, ਮਤਲਬ ਕਿ ਖੁਸ਼ਕ ਮਿੱਟੀ ਜੇ ਵੱਧ ਹੁੰਦੀ ਹੈ, ਇਹਨੂੰ ਸਲਾਬ ਨੂੰ ਘੱਟੇ ਪਸੰਦ ਕਰਦੀ ਹੈ ਬਾਈ ਇਹ। ਬਾਕੀ ਊਂ ਠੀਕ ਹੈ, ਜੇ ਆਪਾਂ ਦੋ ਫਸਲਾਂ ਲੈਣੀਆਂ ਤਾਂ ਮਾੜਾ ਨਹੀਂ ਹੈਗਾ ਤਰੀਕਾ। ਤੇ ਬਸ ਮੇਨ ਪੰਗਾ ਆਹੀ ਆ ਵੀ ਪਾਣੀ ਥੋੜ੍ਹਾ ਜਿਹਾ ਘੱਟ ਭਾਲਦੀ ਹੈ। ਤੇ ਲੋ ਬਾਈ, ਆਪਣੇ ਕੋਲ ਇੱਕ ਆਹ ਟਰੈਕਟਰ ਆ ਗਿਆ ਜੀ ਵਿੱਚ, ਉਦੋਂ ਵੀ ਆਪਾਂ ਦੱਸਿਆ ਸੀ, 265 DI ਤੇ ਇੰਜਣ ਇਹਦਾ ਬਾਈ 475 ਵਾਲਾ ਰੱਖ ਹੋਇਆ ਵਾ, ਠੀਕ ਹੈ ਜੀ। ਤੇ ਜੇ ਕੋਈ ਹੋਇਆ ਚਾਹਵਾਨ ਮੇਰਾ ਵੀਰ ਸੱਜਣ ਤਾਂ ਦੇਖ ਲਿਓ। ਤੇ ਜਾਇਜ਼ ਰੇਟ ਆ, ਲੱਖ ਰੁਪਈਆ ਮੁੱਲ ਆ ਬਾਈ ਟਰੈਕਟਰ ਦਾ। ਟਾਇਰ ਹੈਗੇ ਆ ਬਾਈ ਅੱਧੇ ਕੁ ਸਾਰੇ ਹੀ। 475 ਵਾਲਾ ਇੰਜਣ ਰੱਖਿਆ ਹੋਇਆ ਬਾਈ, ਹੈਗਾ 265 ਆ, 95 ਮਾਡਲ। ਕਈ ਵੀਰਾਂ ਨੇ ਘੱਟ ਰੇਟ ਵਾਲਾ ਲੈਣਾ ਹੁੰਦਾ ਟਰੈਕਟਰ ਤਾਂ ਉਹਨਾਂ ਵਾਸਤੇ ਠੀਕ ਹੈ ਜੀ, ਠੀਕ ਹੈ ਜੀ। ਇਸ ਤੋਂ ਇਲਾਵਾ ਆਪਣੇ ਕੋਲ ਜੌਂਡੀਅਰ ਖੜਾ ਜੀ, 5050 D 21 model, ਉਹ ਵੀ ਦੇਖ ਲਓ। ਟਾਇਰ ਵਧੀਆ ਜੀ, 80 80 85 ਪੈਸੇ ਟਾਇਰ ਹੈ, ਮਾਡਲ 21 ਹੈ ਜੀ, ਕੰਡੀਸ਼ਨ ਪੂਰੀ ਵਧੀਆ ਟਰੈਕਟਰ ਦੀ। ਜੇ ਕੋਈ ਮੇਰਾ ਵੀਰ ਜੌਂਡੀਅਰ 5050 ਡੀ ਲੈਣ ਦਾ ਚਾਹਵਾਨ ਹੈ, ਸ਼ੌਕੀਨ ਹੈ, ਤਾਂ ਆਪਣੇ ਕੋਲ ਦੇਖ ਲਓ। ਰੋਪੜੇ ਖੜਾ ਆਪਣੇ ਕੋਲ ਏਜੰਸੀ ਦੇ ਵਿੱਚ ਟਰੈਕਟਰ, ਪੂਰਾ ਸ਼ੋਰੂਮ ਕੰਡੀਸ਼ਨ ਟਰੈਕਟਰ ਹੈ ਜੀ, 11 1200 ਘੰਟੇ ਚੱਲਿਆ ਹੋਇਆ, ਠੀਕ ਹੈ ਜੀ। ਤੇ ਬਾਕੀ ਸਭ ਨੂੰ ਪਤਾ ਹੀ ਹੈ ਬਾਈ, ਟਰੈਕਟਰ ਹੋਰ ਵੀ ਖੜੇ ਹੁੰਦੇ ਪੁਰਾਣੇ। ਜੇ ਕਿਸੇ ਵੀ ਮੇਰੇ ਵੀਰ ਨੇ ਕੋਈ ਪੁਰਾਣਾ ਟਰੈਕਟਰ ਖਰੀਦਣਾ ਜਾਂ ਵੇਚਣਾ ਹੈ ਤਾਂ ਆਪਣੇ ਕੋਲ ਆ ਕੇ ਦੇਖ ਸਕਦਾ ਰੋਪੜ। ਜਿਹਨੇ ਵੇਚਣਾ ਹੁੰਦਾ ਟਰੈਕਟਰ, ਉਹ ਵੀ ਜ਼ਰੂਰ ਦੱਸਿਆ ਕਰੋ ਬਾਈ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ ਤੇ ਆਪਣੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਹੋਰ ਬਲੌਗ 'ਚ, ਸਾਰਿਆਂ ਦਾ ਧੰਨਵਾਦ।